ਜਿਹੜੀ ਫਾਟਕਾਂ ਦੇ ਪੁਲ ਦੇ ਵਿੱਚ ਰਾਤ ਨੂੰ ਲਾਈਟ ਨਾ ਹੋਣ ਕਾਰਨ ਕਾਫੀ ਵਾਰਦਾਤਾਂ ਹੁੰਦੀਆਂ ਹਨ। ਨਿਵਾਸੀਆਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਇਸ ਖੜੇ ਪਾਣੀ ਕਾਰਨ ਬੱਚੇ ਖੇਲ ਨਹੀਂ ਸਕਦੇ ਤੇ ਹਮੇਸ਼ਾ ਮੋਟਰਸਾਈਕਲ ਫਿਸਲਦੇ ਰਹਿੰਦੇ ਹਨ ਤੇ ਜਾਣਾ ਆਉਣਾ ਬਹੁਤ ਹੀ ਮੁਸ਼ਕਿਲ
5 ਸਾਲ ਹੋ ਗਏ ਗਲੀ ਪੱਟੀ ਨੂੰ, 5 ਸਾਲ ਹੋ ਗਏ, ਕੋਈ ਇੱਧਰ ਕੋਈ ਐਮਸੀ ਨਹੀਂ ਆਇਆ, ਨਾ ਕੋਈ ਵੀ ਕਮੇਟੀ ਦਾ ਪ੍ਰਸ਼ਾਸਨ ਆਇਆ। ਅਸੀਂ ਬਥੇਰੀ ਕਮੇਟੀ ਵਾਲਿਆਂ ਨੂੰ ਐਪਲੀਕੇਸ਼ਨਾਂ ਦੇ ਦਿੱਤੀਆਂ, ਸਭ ਕੁਝ ਦੇ ਦਿੱਤੀਆਂ, ਕੋਈ ਨਹੀਂ ਸੁਣ ਰਿਹਾ। ਸਾਡਾ ਇੰਨਾ ਕੁ ਬੁਰਾ ਹਾਲ ਆ, ਬੱਚੇ ਨਿਕਲਣੇ ਬਹੁਤ
ਰੋਜ਼ ਇੱਥੋਂ ਲੰਘਦੇ ਆ, ਲੰਘਣ ਨੂੰ ਵੀ ਬਹੁਤ ਦਿੱਕਤ ਹੈ। ਕਈ ਵਾਰ ਤਾਂ ਤੇ ਗਿਰ ਵੀ ਗਏ। ਇੱਕ ਆਹ ਪੁਲ ਦੀ ਬੜੀ ਦਿੱਕਤ ਹੈ, ਪੁਲ ਵਿੱਚ ਪਾਣੀ ਖੜ ਜਾਂਦਾ ਹੈ। ਇੱਥੋਂ ਉੱਪਰ ਘੁੰਮ ਕੇ ਆਉਣਾ ਪੈਂਦਾ ਹੈ।
ਦੇ ਰਹਿਣ ਵਾਲੇ ਜੀ, ਆਹ ਘਰ ਤੋਂ ਜਦੋਂ ਨਿਕਲਣਾ ਹੁੰਦਾ ਸੀ ਉਦੋਂ ਪਾਣੀ ਮੂਹਰੇ ਟੱਕਰਦਾ ਹੈ। ਘਰ ਤੋਂ ਨਿਕਲਣਾ ਵੀ ਔਖਾ ਹੋ ਜਾਂਦਾ ਜੀ।
ਟਾਈਮ ਹੋ ਗਿਆ ਪਾਣੀ ਖੜੇ ਨੂੰ?
5 ਸਾਲ ਹੋ ਗਏ ਜੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਖੰਨਾ ਦੇ ਪਹੁੰਚ ਚੁੱਕੇ ਹਾਂ ਨਰੋਤਮ ਨਗਰ ਦੇ ਵਿੱਚ, ਜਿੱਥੇ ਨਿਵਾਸੀਆਂ ਦਾ ਕਹਿਣਾ ਹੈ ਕਿ ਭਾਰੀ ਬਰਸਾਤ ਕਾਰਨ ਇੱਥੇ ਹਮੇਸ਼ਾ ਪਾਣੀ ਖੜਾ ਹੋ ਜਾਂਦਾ ਹੈ ਤੇ ਰੇਲਵੇ ਹੇੜੀ ਫਾਟਕਾਂ ਦੇ ਪੁਲ ਦੇ ਵਿੱਚ ਰਾਤ ਨੂੰ ਲਾਈਟ ਨਾ ਹੋਣ ਕਾਰਨ ਕਾਫੀ ਵਾਰਦਾਤਾਂ ਹੁੰਦੀਆਂ ਹਨ। ਨਿਵਾਸੀਆਂ ਵੱਲੋਂ ਕਾਫੀ ਰੋਸ ਪ੍ਰਦਰਸ਼ਨ ਹੋ ਰਿਹਾ ਹੈ ਤੇ ਜਾਣਦੇ ਹਾਂ ਕਿ ਇਹਨਾਂ ਨੂੰ ਕੀ ਕੀ ਸਮੱਸਿਆਵਾਂ ਹਨ। ਪ੍ਰਸ਼ਾਸਨ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ ਹੈ। ਇਹ 5 ਸਾਲ ਤੋਂ ਦਰਖਾਸਤ ਲੈ ਕੇ ਜਾ ਰਹੇ ਹਨ, ਪਰ ਕਿਸੇ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ। ਇਸ ਖੜੇ ਪਾਣੀ ਕਾਰਨ ਬੱਚੇ ਖੇਲ ਨਹੀਂ ਸਕਦੇ ਤੇ ਹਮੇਸ਼ਾ ਮੋਟਰਸਾਈਕਲ ਫਿਸਲਦੇ ਰਹਿੰਦੇ ਹਨ ਤੇ ਜਾਣਾ ਆਉਣਾ ਬਹੁਤ ਹੀ ਮੁਸ਼ਕਿਲ ਹੋ ਚੁੱਕਾ ਹੈ। ਮਿਊਨਿਸਪਲ ਕਮੇਟੀ ਵੱਲੋਂ ਵੀ ਕੁਝ ਨਹੀਂ ਕੀਤਾ ਜਾ ਰਿਹਾ। ਨਿਵਾਸੀਆਂ ਦਾ ਕਹਿਣਾ ਹੈ ਕਿ ਅਗਰ ਇਹਨਾਂ ਦੀ ਮੰਗ ਨਾ ਪੂਰੀ ਕੀਤੀ ਗਈ ਤਾਂ ਇਸ ਦਾ ਪ੍ਰਦਰਸ਼ਨ ਵੱਡੇ ਪੱਧਰ ਤੇ ਕੀਤਾ ਜਾਵੇਗਾ। ਤੇ ਜਿਹੜਾ ਵੀ ਇਹ ਰਤਨਹੇੜੀ ਪੁਲ ਹੈ, ਇਸ ਦਾ ਕੋਈ ਫਾਇਦਾ ਨਹੀਂ ਹੈ। ਇੱਥੇ ਪਾਣੀ ਖੜਾ ਹੋ ਜਾਂਦਾ ਹੈ ਭਾਰੀ ਬਰਸਾਤ ਕਾਰਨ ਤੇ ਲੋਕਾਂ ਨੂੰ ਵੱਡਾ ਕਾਫੀ ਘੁੰਮ ਫਿਰ ਕੇ ਆਉਣਾ ਪੈਂਦਾ ਹੈ ਤੇ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਹੋ ਜਾਂਦੀ ਹੈ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਰਾਜੂ ਹੈ ਜੀ।
ਤੇ ਆ ਕੀ ਪ੍ਰੋਬਲਮ ਹੈ ਤੁਹਾਨੂੰ?
ਤੇ ਸਾਡੇ ਨਾ 5 ਸਾਲ ਹੋ ਗਏ ਗਲੀ ਪੱਟੀ ਨੂੰ, 5 ਸਾਲ ਹੋ ਗਏ, ਕੋਈ ਇੱਧਰ ਕੋਈ ਐਮਸੀ ਨਹੀਂ ਆਇਆ, ਨਾ ਕੋਈ ਵੀ ਕਮੇਟੀ ਦਾ ਪ੍ਰਸ਼ਾਸਨ ਆਇਆ। ਅਸੀਂ ਬਥੇਰੀ ਕਮੇਟੀ ਵਾਲਿਆਂ ਨੂੰ ਐਪਲੀਕੇਸ਼ਨਾਂ ਦੇ ਦਿੱਤੀਆਂ, ਸਭ ਕੁਝ ਦੇ ਦਿੱਤੀਆਂ, ਕੋਈ ਨਹੀਂ ਸੁਣ ਰਿਹਾ। ਸਾਡਾ ਇੰਨਾ ਕੁ ਬੁਰਾ ਹਾਲ ਆ, ਬੱਚੇ ਨਿਕਲਣੇ ਬਹੁਤ ਦੁਖੀ ਹੋਏ ਪਏ ਨੇ। ਨਾ ਬੱਚੇ ਬਾਹਰ ਖੇਲ ਸਕਦੇ ਗਲੀ ਦੇ ਵਿੱਚ, ਤੁਹਾਡੇ ਸਾਹਮਣੇ ਦੇ ਲੋ, ਪਾਣੀ ਸੀਵਰੇਜ ਦਾ ਖੜਾ, ਗੰਦਾ ਪਾਣੀ ਖੜਾ, ਮੱਛਰ ਇੰਨੇ ਆ, ਬਿਮਾਰੀ ਦਾ ਘਰ ਇੰਨਾ ਬਣਿਆ ਪਿਆ ਵਾ। ਸਾਡੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ, ਸਾਡਾ ਜੀਣਾ ਦੁੱਭਰ ਹੋਇਆ ਪਿਆ ਵਾ। ਇੱਕ ਇਹਨਾਂ ਨੇ ਆ ਬ੍ਰਿਜ ਬਣਾਤਾ, ਇਹਦੇ ਬ੍ਰਿਜ ਦੇ ਵਿੱਚ ਨਾ ਕੋਈ ਲਾਈਟ ਚੱਲਦੀ ਆ, ਨਾ ਕੁਛ ਹੁੰਦਾ। ਇੱਧਰ ਇੰਨਾ ਸ਼ੋਰ ਸ਼ਰਾਬਾ ਹੁੰਦਾ, ਰਾਤ ਨੂੰ ਬਹੁਤ ਬੁਰਾ ਹਾਲ ਹੁੰਦਾ, ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ ਹੈਗੀ ਇੱਧਰ।
ਤੁਸੀਂ ਇਸ ਤੋਂ ਪਹਿਲਾਂ ਕਿਸੇ ਨੂੰ ਮੰਗ ਕੀਤੀ ਨਹੀਂ ਇਹਦੇ ਠੀਕ ਵਾਸਤੇ?
ਅਸੀਂ ਕਮੇਟੀ 'ਚ 10 ਵਾਰ ਜਾਇਆ ਜੀ, ਕੋਈ ਨਹੀਂ ਸੁਣਦਾ ਹੈਗਾ ਜੀ ਉੱਥੇ।
ਹਾਂਜੀ।
ਕਮੇਟੀ 'ਚ ਚਾਰ ਪੰਜ ਵਜੇ ਉਹਨਾਂ ਨੂੰ, ਪ੍ਰਧਾਨ ਜੀ ਨੂੰ ਮਿਲ ਲਏ, ਸਭ ਨੂੰ ਮਿਲ ਲਏ ਤੇ ਉਹ ਕਹਿੰਦੇ ਕਰਾ ਦਾਂਗੇ, ਕਰਾ ਦਾਂਗੇ, ਕੋਈ ਹਜੇ ਤੱਕ ਉਹ ਨਹੀਂ ਹੋਇਆ ਹੈਗਾ।
ਐਮਸੀ ਕੀ ਕਹਿੰਦਾ?
ਐਮਸੀ ਤਾਂ ਸਾਨੂੰ ਪਤਾ ਹੀ ਨਹੀਂ ਕਿ ਕਿਹੜਾ ਵਾ ਉਰੇ ਦਾ।
ਅੱਛਾ, ਤੁਹਾਨੂੰ ਐਮਸੀ ਦਾ ਹੀ ਨਹੀਂ ਪਤਾ?
ਨਾ, ਐਮਸੀ ਉਹ ਜ਼ਿਆਦਾ ਆਈ ਨਹੀਂ ਕਿ ਤੁਸੀਂ 5 ਸਾਲ ਹੋ ਗਏ, 4 ਮਹੀਨੇ ਰਹਿ ਗਏ, ਫਿਰ ਆਣਗੇ ਐਮਸੀ।
ਠੀਕ ਹੈ। ਹਾਂਜੀ, ਕੀ ਨਾਂ ਹੈ?
ਤੇਜ ਪ੍ਰਕਾਸ਼ ਜੀ।
ਤੇ ਇੱਕ ਕਿਹੜਾ ਵਾਰਡ ਹੈ?
ਤੇ 9 ਨੰਬਰ ਵਾਰਡ ਹੈ ਜੀ।
ਤੇ ਕੀ ਪ੍ਰੋਬਲਮ ਹੈ ਤੁਹਾਨੂੰ?
ਅਸੀਂ ਇੱਥੋਂ ਲੰਘਦੇ, ਅਸੀਂ ਹੈਗੇ 5 ਨੰਬਰ ਵਾਰਡ ਦੇ, ਅਸੀਂ ਰੋਜ਼ ਇੱਥੋਂ ਲੰਘਦੇ ਆ, ਲੰਘਣ ਨੂੰ ਵੀ ਬਹੁਤ ਦਿੱਕਤ ਹੈ। ਕਈ ਵਾਰ ਤਾਂ ਤੇ ਗਿਰ ਵੀ ਗਏ। ਇੱਕ ਆ ਪੁਲ ਦੀ ਬੜੀ ਦਿੱਕਤ ਹੈ, ਪੁਲ ਵਿੱਚ ਪਾਣੀ ਖੜ ਜਾਂਦਾ ਹੈ। ਇੱਥੋਂ ਉੱਪਰ ਘੁੰਮ ਕੇ ਆਉਣਾ ਪੈਂਦਾ ਹੈ। ਇਹ ਸ਼ਾਰਟਕਟ ਬਣਾਇਆ ਸੀ, ਪਰ ਉਹਦਾ ਕੋਈ ਬਣੇ ਦਾ ਫਾਇਦਾ ਨਹੀਂ ਹੋਇਆ ਜੀ। ਕੋਈ ਨਾਲ ਲਾਈਟ ਨਹੀਂ ਚੱਲਦੀ, ਕੋਈ ਕੁਛ ਨਹੀਂ, ਕੋਈ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਹੈ ਨਹੀਂ ਜੀ। ਇਸ ਤੋਂ ਅਸੀਂ ਸਭ ਦੁਖੀ ਹਾਂ। ਇਹਨੂੰ ਸੁਧਾਰ ਕੀਤਾ ਜਾਵੇ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਆਹ ਰੋਡ ਬਣੀ ਜਾਵੇ।
ਹਾਂਜੀ, ਕੀ ਨਾਂ ਹੈ?
ਜਸਮੀਤ ਸਿੰਘ ਜੀ।
ਹਾਂਜੀ, ਤੇ ਕੀ ਕਹਿਣਾ ਤੁਹਾਡਾ?
ਇਹ ਵਾਰਡ ਨੰਬਰ 9 ਦੇ ਰਹਿਣ ਵਾਲੇ ਜੀ। ਆਹ ਘਰ ਤੋਂ ਜਦੋਂ ਨਿਕਲਣਾ ਹੁੰਦਾ ਸੀ ਉਦੋਂ ਪਾਣੀ ਮੂਹਰੇ ਟੱਕਰਦਾ ਹੈ। ਘਰ ਤੋਂ ਨਿਕਲਣਾ ਵੀ ਔਖਾ ਹੋ ਜਾਂਦਾ ਜੀ।
ਕਿੰਨਾ ਟਾਈਮ ਹੋ ਗਿਆ ਪਾਣੀ ਖੜੇ ਨੂੰ?
5 ਸਾਲ ਹੋ ਗਏ ਜੀ ਤਕਰੀਬਨ।
ਅੱਛਾ।
ਬੜੇ ਬੜੇ ਟੋਏ ਪਏ ਹੋਏ ਜੀ।
ਐਮਸੀ ਨੂੰ ਕਿਹਾ ਨਹੀਂ?
ਐਮਸੀ ਨੂੰ ਕਿਹਾ ਜੀ, ਕੁਝ ਕਰਾਇਆ ਨਹੀਂ ਜੀ ਉਹਨਾਂ ਨੇ।
ਅੱਛਾ ਜੀ, ਤੇ ਕਮੇਟੀ ਅੱਜ ਕਿਸੇ ਨੂੰ?
ਕਮੇਟੀ 'ਚ ਵੀ ਕਿਹਾ ਸੀਗਾ ਜੀ, ਕੁਝ ਨਹੀਂ ਕਰਾਇਆ ਜੀ ਉਹਨਾਂ ਨੇ।
ਕਿਸੇ ਨੇ ਨਹੀਂ ਕਰਾਇਆ?
ਨਹੀਂ ਜੀ।
ਪ੍ਰਧਾਨ, ਨਗਰ ਕੌਂਸਲ ਦੇ ਪ੍ਰਧਾਨ, ਈਓ, ਪ੍ਰਸ਼ਾਸਨ, ਐਸਡੀਐਮ ਸਾਹਿਬ ਨੂੰ ਕਿਸੇ ਨੂੰ ਕਿਹਾ ਤੁਸੀਂ?
ਹਾਂਜੀ।
ਹਾਂਜੀ, ਫੇਰ ਕੀ ਕਹਿਣਾ ਜੀ ਉਹਨਾਂ?
ਉਹਨਾਂ ਕਹਿਣਾ ਕਰਾਨੇ ਜੀ।
ਅੱਛਾ ਜੀ।
5 ਸਾਲ ਤੋਂ ਇਹੀ ਲਾਰਾ ਲਾਇਆ ਹੈ ਜੀ, ਕਰਾਨੇ ਆ, ਕਰਾਨੇ। ਉਹਨਾਂ ਦਾ ਕਹਿਣਾ ਜੀ ਅਸੀਂ ਕਰਾ ਦਿੰਦੇ ਆ, ਉਹ ਮੁੜ ਕੇ ਕੋਈ ਬੋਲਦਾ ਨਹੀਂ, ਕੁਛ ਕਹਿਣਾ ਨਹੀਂ, ਕਰਾ ਨਹੀਂ ਰਿਹਾ ਕੁਛ ਵੀ ਕੋਈ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਹੈ ਛੇਤੀ ਤੋਂ ਛੇਤੀ ਇਹ ਕਰਾਇਆ ਜਾਵੇ ਕੰਮ ਸੜਕ ਦਾ।